ਬਾਈ ਚਾਦਰ ਪਾਉਣਾ ਹੈ ਬੈੱਡ ਦੀ। ਉੱਪਰੋਂ ਲਾਡੀ ਅੱਜ ਛੁੱਟੀ ਤੇ ਆ, ਤੇ ਤਾਂ ਕਰਕੇ ਪਹਿਲਾਂ ਤੜਕੇ ਚਾਚੇ ਨੇ ਬਣਾਈ ਚਾਹ ਤੇ ਹੁਣ ਮੈਂ ਬਣਾਉਣਾ। ਬਾਹਲੇ ਗਲਾਸਾਂ ਦਾ ਹਿਸਾਬ ਜਿਹਾ ਤਾਂ ਹੈ ਨਹੀਂ, ਦਸ ਗਲਾਸ।
ਇਹ ਮੁੰਡੇ ਗਲਾਈਆਂ ਲਾ ਦੀਆਂ ਸਾਰੀਆਂ। ਆਹ ਦੇਖੋ, ਮਾਰੋ ਝਾਤ, ਸੋਹਣੀਆਂ ਲੱਗਦੀਆਂ। ਜੱਚ ਗਈਆਂ ਪਹਿਲਾਂ ਪਹਿਲਾਂ ਵਾਲਿਆਂ ਨਾਲ ਤਾਂ ਜੱਚ ਗਈਆਂ। ਇਧਰ ਰੈਂਕਾ ਸੋਹ ਤੇ ਮਸਾਲਾ ਭਰੀ ਜਾਂਦਾ, ਜਿਹੜੀ ਰਹਿੰਦੀ ਸੀਗੀ ਭਰਨ ਵਾਲੀ। ਉਹ ਉਧਰ ਪੇਂਟਰ ਅਖਬਾਰ ਲਾਈ ਜਾਂਦੇ ਆ ਗੱਡੀ। ਲੈ ਭਾਈ ਮੁੰਡੇ, ਉਹ ਰੈਂਕਾ ਲਾਈ ਜਾਂਦਾ ਸੈਂਟਰ ਪਟੀਨ ਤੇ। ਕੇਵਲ ਬੜਾ ਬੜਾ ਡਿੱਗੀ 'ਚ ਜਿਵੇਂ ਕੁੱਕੜ ਤਾਰਿਆ ਹੁੰਦਾ ਫੁੱਟੇ 'ਚ, ਚਾਦਰ ਪਾਈ ਜਾਂਦਾ ਡਿੱਗੀ 'ਚ ਤੇ ਇਹ ਲਾਈ ਜਾਂਦੇ ਸੈਂਟਰ, ਪਟੀਨ ਮਾਂਜੀ ਜਾਂਦੇ ਆ। ਤੇ ਆਪਾਂ ਐ ਬਈ ਚੋਬਰੋ, ਆਪਾਂ ਆ ਗਏ ਵਰਕਸ਼ਾਪ, ਇਹਦਾ ਕੰਮ ਫੇਰ ਕਰਾਂਗੇ। ਆਪਾਂ ਗਲਾਈਆਂ ਲਾਈ ਜਾਂਦੇ ਆ ਫਾਈਬਰ ਦੀਆਂ, ਆਹ ਲਾਤੀ, ਉਹ ਲਾਤੀ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਪੂਰੇ ਵਧੀਆ, ਚੜ੍ਹਦੀ ਕਲਾ ਚ ਆ, ਮਾਲਕ ਦੀ ਕਿਰਪਾ ਗਈ। ਤੇ ਰਾਤ ਆਪਣੇ ਸੀਗੇ ਵਰਕਸ਼ਾਪ 'ਚ ਡੇਰੇ ਤੇ, ਰਾਤ ਉੱਥੇ ਪਿਆ ਸੀ ਮੈਂ। ਤੇ ਹੁਣ ਮੈਂ ਆਪਣਾ ਲੇਬਰ ਆਉਣ ਲੱਗ ਗਈ ਤੇ ਮੈਂ ਮੰਨ ਕੇ ਚੱਲੋ ਵਰਕਸ਼ਾਪ 'ਚ ਵਾਪਸ ਘਰ ਨੂੰ ਚੱਲਿਆ। ਹੁਣ ਉਹਦਾ ਨਹਾ ਨੂਹ ਕੇ ਚੱਲਾਂਗੇ ਕੰਮ ਤੇ ਦੁਬਾਰੇ ਫੇਰ। ਤੇ ਹੁਣ ਲੇਬਰ ਸਰ ਆਈ ਜਾਂਦੀ ਆ ਤੇ ਮੈਂ ਉੱਥੇ ਚਾਹ ਚੂਹ ਬਣਾ ਲਈ, ਦੁੱਧ ਸੀਗਾ, ਚਾਹ ਚੂਹ ਬਣਾ ਕੇ ਉਹਦਾ ਨਹਾ ਆ ਸੌਰੀ ਮੂੰਹ ਹੱਥ ਧੋ ਕੇ ਆਪਦਾ ਚੱਲੇ ਹੁਣ ਘਰ ਨੂੰ ਤੇ ਆਪਦਾ ਨਹਾ ਧੋ ਕੇ ਦੁਬਾਰੇ ਕੰਮ ਤੇ ਫੇਰ ਚੱਲਾਂਗੇ। ਤੇ ਹੁਣ ਕਿਹੜਾ ਘਰੇ ਚੱਲੇ ਆ, ਪਹੁੰਚ ਗਏ ਘਰੇ, ਨਹਾ ਨੂਹ ਕੇ ਚੱਲਦੇ ਆ ਵਰਕਸ਼ਾਪ। ਠੀਕ ਆ ਜੀ,
ਬਟੂਆ ਪਾਟਿਆ ਉਹਦੇ ਤਾਂ। ਮੈਂ ਆ ਗਏ ਆਪਾਂ ਵਰਕਸ਼ਾਪ, ਲੱਗੇ ਪਏ ਆ ਮੱਥੇ ਤੇ ਬੰਦੇ ਆਪਣੇ, ਕਰੀ ਜਾਂਦੇ ਕੰਮ ਧੰਦਾ।
ਉਧਰ ਬਿੱਟੂ ਫਰੇਮ ਪਾਈ ਬਣਾਈ ਜਾਂਦਾ, ਨਿਉਂਦਾ ਪਾਉਂਦਾ ਫਰੇਮਾਂ ਦਾ। ਇੱਧਰ ਕੀ ਕਰੀ ਜਾਂਦੇ ਆ? ਇੱਧਰ ਟਾਕੀਆਂ ਬਣਾਈ ਜਾਂਦੇ ਆ ਟਰਾਲੀ ਵਾਲੀ।
ਵਾਹਵਾ ਟਾਈਮ ਬਾਅਦ ਮਾਰਿਆ।
ਰੋਜ਼ ਬਣਦਾ ਬਲੌਗ ਆਂਦਾ, ਬਲੌਗ ਨਹੀਂ ਖੋਜਦਾ ਆਪਣਾ। ਇੱਥੇ ਮੈਂ ਆਈ ਅੱਜ। ਕਿਵੇਂ ਆ? ਠੀਕ ਆ। ਚੱਲ ਭਾਈ ਆਪਾਂ ਤਾਂ ਚੱਲ ਗਏ ਉਧਰ ਆਪਣੇ ਦੂਜੇ ਪਾਸੇ, ਦੇਖਦੇ ਆ ਕੰਮ ਧੰਦਾ ਕਰਦੇ ਆ। ਐ ਬਈ ਚੋਬਰੋ, ਆਪਾਂ ਆ ਗਏ ਵਰਕਸ਼ਾਪ, ਇਹਦਾ ਕੰਮ ਫੇਰ ਕਰਾਂਗੇ। ਆਪਾਂ ਗਲਾਈਆਂ ਲਾਈ ਜਾਂਦੇ ਆ ਫਾਈਬਰ ਦੀਆਂ, ਆਹ ਲਾਤੀ, ਉਹ ਲਾਤੀ, ਆਹ ਥੋੜੇ ਜਿਹਾ ਕਿੱਥੇ ਲਾਤੀ, ਇਹਦੇ ਟੋਟਲ ਹੀ ਭਰਦਾ ਨਾਲ ਨਾਲ। ਓਹੋ, ਟੋਟਲ ਹੀ ਲਾਤੀ ਹੱਥ। ਇਹ ਮੁੰਡੇ ਨੂੰ ਗਲਾਈਆਂ ਲਾ ਦੀਆਂ ਸਾਰੀਆਂ। ਆਹ ਦੇਖੋ, ਮਾਰੋ ਝਾਤ, ਸੋਹਣੀਆਂ ਲੱਗਦੀਆਂ। ਜੱਚ ਗਈਆਂ ਪਹਿਲਾਂ ਪਹਿਲਾਂ ਵਾਲਿਆਂ ਨਾਲ ਤਾਂ ਜੱਚ ਗਈਆਂ। ਇਧਰ ਰੈਂਕਾ ਸੋਹ ਤੇ ਮਸਾਲਾ ਭਰੀ ਜਾਂਦਾ, ਜਿਹੜੀ ਰਹਿੰਦੀ ਸੀਗੀ ਭਰਨ ਵਾਲੀ। ਉਹ ਉਧਰ ਪੇਂਟਰ ਅਖਬਾਰ ਲਾਈ ਜਾਂਦੇ ਆ ਗੱਡੀ ਤੇ ਰੰਗ ਕਰਨਾ। ਇੱਧਰ ਵੀ ਲਾ ਕੇ ਗਲਾਈਆਂ ਗਲੋਈਆਂ ਸਭ ਲਾ ਲਈਆਂ। ਦੇਖੋ ਕਿਉਂ ਜੱਚਦੀ ਹੈ ਗੱਡੀ।
ਆਹ ਉੱਧਰ ਟੋਟਲ ਹੀ ਐਵੇਂ ਲਾਦੇ, ਬਾਅਦ ਚੋਂ ਲਾਉਣੀ ਸੀ ਕੱਲ੍ਹ, ਪਹਿਲਾਂ ਮੈਂ ਹੈ ਨਹੀਂ ਸੀਗਾ, ਨਹੀਂ ਮੈਂ ਦੱਸ ਦਿੰਦਾ। ਕੇਵਲ ਨੇ ਚੱਕ ਕੇ ਟੋਟਲ ਸੀ ਲਾ ਦੀ, ਟੋਟਲ ਸੀ ਤਾਂ ਹਲੇ ਲਾਉਣ ਦੀ ਲੋੜ ਹੀ ਨਹੀਂ ਹੁੰਦੀ ਗਲਾਈਆਂ ਦੇ, ਬਾਅਦ ਚੋਂ ਕੰਨੀਆਂ ਤੇ ਭਰੀ ਜਾਂਦੀ ਹੁੰਦੀ ਇੱਥੇ ਇੱਥੇ ਆ ਵਿੱਥਾਂ 'ਚ, ਆਹ ਵਿੱਥਾਂ 'ਚ। ਹੁਣ ਸੋਹਣੀਆਂ ਲੱਗਦੀਆਂ ਪਹਿਲਾਂ ਵਾਲੀਆਂ ਨਾਲੋਂ, ਪਹਿਲਾਂ ਤਾਂ ਰਬੜ ਹੀ ਦੀਆਂ ਸੀਗੀਆਂ, ਸੋਹਣੀਆਂ ਨਹੀਂ ਲੱਗਦੀਆਂ। ਹੁਣ ਆਪਾਂ ਚਾਹ ਚੂਹ ਪੀਂਦੇ ਆ, ਚਾਹ ਧਰੀ। ਲੈ ਭਾਈ ਮੁੰਡੇ ਰੈਂਕਾ ਲਾਈ ਜਾਂਦਾ ਸੈਂਟਰ ਪਟੀਨ ਤੇ, ਕੇਵਲ ਬੜਾ ਬੜਾ ਡਿੱਗੀ 'ਚ ਜਿਵੇਂ ਕੁੱਕੜ ਤਾਰਿਆ ਹੁੰਦਾ ਫੁੱਟੇ 'ਚ, ਚਾਦਰ ਪਾਈ ਜਾਂਦਾ ਡਿੱਗੀ 'ਚ, ਤੇ ਇਹ ਲਾਈ ਜਾਂਦੇ ਸੈਂਟਰ ਪਟੀਨ ਮਾਂਜੀ ਜਾਂਦੇ ਆ। ਤੇ ਆਪਾਂ ਵੀ ਡਿੱਗੀ ਦੇ ਕੰਮ ਕਰੀ ਜਾਂਦੇ ਆ, ਚਾਦਰਾਂ ਚੂਦਰਾਂ ਮੋੜਦੇ ਆ ਨਾਲ ਨਾਲ, ਜਿਹੜੀ ਲਾਉਣੀ ਕੱਟ ਵੱਢ ਕਰਦੇ ਸੀ ਉਹ ਮੈਂ ਕਰੀ ਜਾਂਦਾ, ਇਹ ਨਾਲ ਦੀ ਨਾਲ ਫਿੱਟ ਕਰੀ ਜਾਂਦੇ, ਮੈਂ ਵੱਢ ਵੱਢ ਕੇ ਫੜਾਈ ਜਾਂਦਾ ਇਹਨਾਂ ਨੂੰ ਚਾਦਰਾਂ। ਮੌਸਮ ਪੂਰਾ ਘੈਂਟ ਹੋ ਗਿਆ, ਮੌਸਮ ਤਾਂ ਬੱਦਲਬਾਈ ਹੋ ਗਈ, ਨਜ਼ਾਰੇਦਾਰ ਮੌਸਮ ਆ, ਦੇਖੋ ਬੱਦਲ ਕਿਉਂ ਲਾ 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 ਹੈਂ। ਬਸ ਕੱਲ੍ਹ ਨੂੰ ਪਰਸੋਂ ਨੂੰ ਰੰਗ ਲੱਗ ਜੂ ਗੱਡੀ ਨੂੰ, ਠੀਕ ਹੈ। ਕੱਲ੍ਹ ਨੂੰ ਗਰਾਊਂਡ ਲਾ ਦੇਣਗੇ, ਆ ਗਰਾਊਂਡ ਆ ਗਿਆ ਸੌਰੀ, ਬੰਨ ਕੇ ਲਾ ਕੇ ਫਿਰ ਟੱਕ ਟੱਕ ਭਰ ਕੇ ਉਸ ਤੋਂ ਬਾਅਦ ਗਰਾਊਂਡ ਲਾ ਕੇ ਚੱਕ ਦੇਣਗੇ ਫੱਟੇ। ਹਾਂ ਫਿਰ ਰੰਗ ਲੱਗ ਜੂਗਾ, ਠੀਕ ਹੈ।
ਉੱਪਰੋਂ ਲਾਡੀ ਅੱਜ ਛੁੱਟੀ ਤੇ ਆ, ਤੇ ਤਾਂ ਕਰਕੇ ਪਹਿਲਾਂ ਤੜਕੇ ਚਾਚੇ ਨੇ ਬਣਾਈ ਚਾਹ ਤੇ ਹੁਣ ਮੈਂ ਬਣਾਉਣਾ। ਬਾਹਲੇ ਗਲਾਸਾਂ ਦਾ ਹਿਸਾਬ ਜਿਹਾ ਤਾਂ ਹੈ ਨਹੀਂ, ਦਸ ਗਲਾਸ ਚਾਹ ਦੇ ਬਣਾਉਣੇ ਆ, ਚਾਰ ਗਲਾਸ ਪਾਣੀ ਦੇ ਪਾ ਲਏ, ਬਾਕੀ ਦੁੱਧ ਪਾ ਤਾ, ਵਧੀਆ ਵੀ ਲੱਗੇ ਪੀਣ 'ਚ। ਪੱਤੀ ਪਾ ਤੀ ਠੋਕਵੀਂ ਜੇ, ਮਿੱਠਾ ਹਿਸਾਬ ਦਾ ਹੀ ਰੱਖਿਆ। ਤੇ ਡੇਗਾ ਆ ਭਰ ਗਿਆ ਡੌਕੂ ਜਿਹਾ ਚਾਹ ਦਾ। ਲੈ ਕਰ ਗੱਲ ਕਿਉਂ, ਦੁੱਧ 'ਚ ਪੱਤਕੀ ਲੱਗਦੀ ਹੈ ਨਾ, ਦੁੱਧ 'ਚ ਪੱਤਕੀ ਸਮਝੋ ਇਹ। ਮੈਂ ਚਾਹ ਬਣਾਉਣਾ, ਪਾਣੀ ਪਾਇਆ, ਵਿੱਚ ਹੀ ਦੁੱਧ ਪਾਤਾ, ਵਿੱਚ ਹੀ ਪੱਤੀ, ਵਿੱਚ ਹੀ ਖੰਡ, ਖੰਡ ਜਾਂ ਸ਼ੱਕਰ ਜੋ ਵੀ ਪਾਉਣੇ ਆ ਉਹ ਪਾਤਾ, ਬਸ ਉਬਾਲਾ ਦਵਾ ਦੇਣਾ ਤਿੰਨ ਚਾਰ। ਚਾਹ ਦੇਖਿਓ ਬਣਦੀ, ਰਜਵਾੜੀ ਚਾਹ ਬਣ ਜਾਂਦੀ ਹੈ, ਰਜਵਾੜਾ ਰਜਵਾੜੀ, ਹਾਂ ਰਜਵਾੜੀ ਚਾਹ ਬਣ ਜਾਂਦੀ ਹੈ ਇਸੇ, ਬਹੁਤ ਟੇਸਟੀ ਚਾਹ ਬਣਦੀ ਹੈ। ਆਪਾਂ ਚਾਹ ਬਣਾ ਲਈਏ ਚਾਹ, ਫੇਰ ਆਪਣਾ ਕੰਮ ਧੰਦਾ ਕਰਦੇ ਆ ਜਿਹੜਾ ਕਰਨ ਵਾਲਾ ਡਿੱਗੀ ਦਾ। ਠੀਕ ਆ ਭਾਈ, ਕੇਵਲ ਸਾਡਾ ਗਲਾਸ ਲੱਭਣ ਗਿਆ ਵਾ ਭਾਈ, ਚਾਦਰ ਪਾਉਣਾ ਹੈ ਬੈੱਡ ਦੀ।
ਆ ਵੀ ਚੋਬਰੋ ਆਪਾਂ ਅੱਜ ਥੋੜਾ ਜਿਹਾ ਵਰਕਸ਼ਾਪ ਤੇ ਸੁਨੇਹਾ ਆ ਗਏ, ਕੰਮ ਜਿਹੜਾ ਉਹ ਨੇੜੇ ਲਾ ਤੇ ਕੱਲ੍ਹ ਨੂੰ ਸਾਈਡ ਕਲਾਸ ਬਣਾਵਾਂਗੇ। ਮੈਂ ਜਾਣਾ ਸੀ ਜਾਗੋ ਤੇ ਅੱਜ, ਤਾਂ ਕਰਕੇ ਥੋੜਾ ਸੁਨੇਹਾ ਆ ਗਿਆ। ਬਾਕੀ ਦੇਖਦਾ ਜੇ ਮੂਡ ਜਿਹਾ ਬਣਿਆ ਤਾਂ ਜਾਊਂਗਾ, ਤੇ ਨਾ ਮਨ ਜਾ ਹੋਇਆ ਤਾਂ ਫਿਰ ਰਹਿਣ ਦਿਆਂਗੇ, ਰੈਸਟ ਕਰ ਲਾਂਗੇ, ਥੱਕ ਵੀ ਗਏ ਆਪਾਂ। ਅੱਜ ਕੰਮ ਥੋੜਾ ਜਿਹਾ ਭਾਜੀ ਦੌੜ ਵਾਲਾ ਸੀਗਾ ਤਾਂ ਕਰਕੇ। ਬਾਕੀ ਦੇਖਦੇ ਆ ਜੇ ਮੂਡ ਬਣਿਆ ਤਾਂ ਜਾ ਵੀ ਵੜਾਂਗੇ।
ਫਿਰ ਘਰੇ ਪਹੁੰਚਦੇ ਆ, ਆਪਣੇ ਰਸਤੇ ਤੇ ਜਾਈ ਜਾਂਦੇ ਆਪਾਂ। ਫਿਰ ਘਰੇ ਪਹੁੰਚ ਜਾਈਏ, ਫਿਰ ਦੇਖਦੇ ਆ ਗੱਲਬਾਤ ਕੀ ਬਣਦੀ।
ਆਪਾਂ ਆ ਗਏ ਵਿਆਹ ਤੇ, ਅਜੇ ਕੋਈ ਪਾਰਟਨਰ ਲੱਭਿਆ ਨਹੀਂ, ਇਕੱਲਾ ਹੀ ਬੈਠਾ ਮੈਂ ਇੱਥੇ। ਦੇਖੋ ਮਾਹੌਲ ਵਿਆਹ ਦਾ। ਬਹਿ ਗਏ ਆ ਕੇ, ਚਾਹ ਪਾਣੀ ਪੀ ਲਿਆ ਆਪਾਂ। ਬਾਕੀ ਦੇਖਦੇ ਹਾਂ, ਕੋਈ ਗੱਲਬਾਤ ਹੋਈ ਤਾਂ ਦਿਖਾ ਦਿਆਂਗੇ। ਮਾਹੌਲ ਜਿਹਾ ਠੰਡਾ ਹੀ ਲੱਗਦਾ, ਮਤਲਬ ਕਿ ਕੋਈ ਹੱਲ ਚੱਲ ਜੀ ਹੈ ਨਹੀਂ ਗੀ ਜ਼ਿਆਦੇ। ਡੀਜੇ ਡੂਜੇ ਵੀ ਠੰਡੇ ਹੀ ਚੱਲ ਰਹੇ, ਟਾਈਮ ਬਹੁਤ ਹੋ ਗਿਆ। ਬਾਕੀ ਦੇਖਦੇ ਹਾਂ ਕੀ ਬਣਦਾ, ਦਿਖਾ ਦਿਆਂਗੇ। ਡੀਜੇ ਡੂਜੇ ਚੱਲਦੇ ਹੋਏ ਮਿਊਟ ਹੀ ਕਰਨੇ ਪੈਣੇ ਉਹਦਾ।